ਹਾਂ ਵੀ ਵੀਰੇ, ਸਤਿ ਸ੍ਰੀ ਅਕਾਲ। ਤੁਹਾਡੇ ਲਈ ਇੱਕ ਯਾਰ ਵੀਡੀਓ ਪਾਉਣਾ ਮੈਂ ਜ਼ਰੂਰੀ ਆ, ਬਹੁਤ ਜ਼ਰੂਰੀ ਆ, ਯਾਨੀ ਕਿ ਅੱਜ ਦੇ ਸਮੇਂ ਦੇ ਵਿੱਚ ਵੀਡੀਓ ਤਾਂ ਆਪਾਂ ਬਹੁਤ ਪਾਈ ਨੇ ਸੀਡੀਆਈ ਤੇ। ਅੱਜ ਦੀ ਵੀਡੀਓ ਬਾਈ ਇਹਦਾ ਮਸਲਾ ਕੋਈ ਹੋਰ ਆ। ਜਿਨ੍ਹਾਂ ਕੋਲੇ ਸਤਾਰਾਂ, ਅਠਾਰਾਂ, ਉੱਨੀ, ਵੀਹ ਮਾਡਲ ਦੇ ਮੋਟਰਸਾਈਕਲ ਨੇ, ਐਦਾਂ ਦੀ ਮਿਸਿੰਗ ਸਿੰਗਲ ਪਲੱਗ ਤੇ ਕਰੂ ਬਾਈ, ਡਬਲ ਤੇ ਵੀ ਇਹ ਹਲਕੀ ਜਿਹੀ ਮਿਸਿੰਗ ਮਾਰਦਾ ਹੁੰਦਾ। ਅਹ ਚੱਲਦਾ ਕਈ ਵਾਰੀ ਤੀਹ, ਪੈਂਤੀ ਦੀ, ਚਾਲੀ ਦੀ ਸਪੀਡ ਤੇ। ਉਹਦੇ ਵਾਸਤੇ ਕਈ ਮਿਸਤਰੀ ਕਾਰਬੋਰੇਟਰ ਵੀ ਖੋਲ੍ਹ ਲੈਂਦੇ ਨੇ ਵੀ ਕਾਰਬੋਰੇਟਰ ਦੇ ਵਿੱਚ ਕਚਰਾ ਆ ਗਿਆ ਨਾ ਜਾਂ ਬੈਟਰੀ ਡਾਊਨ ਆ। ਉਹਦਾ ਰੀਜ਼ਨ ਬਾਈ ਇਹ ਨਹੀਂ ਹੈਗਾ, ਤੁਹਾਨੂੰ ਮੈਂ ਇਹਦੀ ਅਸਲੀਅਤ ਸਮਝਾਉਣਾ। ਮਾਰ ਕੇ ਲਾਈਟ ਬਾਈ, ਜਿਹੜੀ ਅਸੀਂ ਇਹ ਕੁਆਇਲ ਲਾਉਣੇ ਆ, ਅਸੀਂ ਕੋਲੋਂ ਬਣਾ ਕੇ ਨਹੀਂ ਲਾਉਂਦੇ, ਸਾਨੂੰ ਸਾਰਾ ਹੀ ਦਿਮਾਗ ਕੰਮ ਕਰਦਾ ਸਾਡਾ। ਜਿਹੜੀ ਬਲੂ ਸੀਡੀਆਈ ਆ, ਇਹ ਨੀਲੀ ਸੀਡੀਆਈ ਆ, ਇਹ ਦੋ ਹਜ਼ਾਰ ਨੌਂ ਦੇ ਵਿੱਚ ਹੀ ਸਟਾਰਟ ਕਰਤੀ ਸੀ। ਚਲੋ ਆਪਣੇ ਮੈਂ ਬੰਬੇ 'ਚ ਵੀ ਕੰਮ ਕਰਿਆ ਬਾਈ ਆਪਣੇ। ਚਲੋ ਇਹ ਮਾਡਲ ਪਹਿਲਾਂ ਦਸ ਮਾਡਲ ਪੁੱਠੇ ਗੇਅਰਾਂ ਵਾਲੇ ਯਾਨੀ ਕਿ ਸਟੈਂਡਰਡ ਆਉਂਦੇ ਸੀ ਬਾਈ, ਉਹਦੇ ਕਰਕੇ ਆਪਣੇ ਥੋੜ੍ਹੇ ਜਿਹੇ ਲੇਟ ਆਏ ਨੇ ਮੋਟਰਸਾਈਕਲ। ਮੋਟਰਸਾਈਕਲ ਤਾਂ ਇਹ ਨੌਂ ਮਾਡਲ ਦੇ ਵਿੱਚ ਹੀ ਚੱਲ ਪਏ ਸੀ। ਇਹ ਜੱਦੀ ਸੀਡੀਆਈ ਚੱਲਦੀ ਆ। ਤੇ ਇੱਕ ਇਹਨੂੰ ਦਿਖਾ, ਕਰੰਟ ਵਾਲਾ ਸਿਸਟਮ ਦਿਖਾ। ਕਰੰਟ ਦਾ ਸਿਸਟਮ ਧਿਆਨ ਨਾਲ ਦੇਖੋ, ਦੋ ਹਜ਼ਾਰ ਨੌਂ ਮਾਡਲ ਤੋਂ ਲੈ ਕੇ ਹੀ ਦਸ ਮਾਡਲ ਜਾਣੀ ਕਿ ਜਿਵੇਂ ਵੀ ਨਵੇਂ ਆਏ ਨੇ, ਸੇਮ ਸਿਸਟਮ ਹੈ ਇਹਨਾਂ ਦੇ ਵਿੱਚ, ਕੋਈ ਫਰਕ ਨਹੀਂ ਪਾਇਆ ਬਾਈ ਇਹਨਾਂ ਨੇ। ਉਹੀ ਤਾਰਾਂ ਚਾਰਜਿੰਗ ਵਾਲੀਆਂ, ਦੋ ਤਾਰਾਂ ਚਾਰਜਿੰਗ ਵਾਲੀਆਂ ਹੋ ਗਈਆਂ, ਪੀਲੀ ਕਰੰਟ ਵਾਲੀ ਹੋ ਗਈ ਮੇਨ ਤੇ ਕਾਲੀ ਅਰਥ ਵਾਲੀ ਹੋ ਗਈ ਬਾਈ। ਤੇ ਆਹ ਦੋਨੇ ਹੋ ਗਈਆਂ ਆਪਣੀਆਂ ਪਿਕਅਪ ਵਾਸਤੇ ਸੀਡੀਆਈ ਨੂੰ ਜਿਹੜੀਆਂ ਜਾਂਦੀਆਂ ਨੇ ਨਾ। ਠੀਕ ਆ ਵੀਰੇ, ਚਲੋ ਇਹ ਹੋ ਗਈਆਂ। ਬਾਕੀ ਬਾਈ ਆਹ ਡੱਬੀ ਤੇ ਆਹ ਡੱਬੀ 'ਚ ਤੁਹਾਨੂੰ ਮੈਂ ਅੰਤਰ ਦੱਸਦਾ। ਬੜੇ ਮਿਸਤਰੀ ਵਿੱਚ ਚੱਕ ਕੇ ਵੀਡੀਓ ਪਾਉਂਦੇ ਜੀ ਨੀਲੀ ਕਿਸੇ ਕੰਮ ਦੀ ਨਹੀਂ, ਇਹਦੇ ਨਾਲ ਰਿਟਾਇਰ ਹੋ ਜਾਂਦਾ, ਐਡਵਾਂਸ ਹੋ ਜਾਂਦਾ। ਬਾਈ ਇਦਾਂ ਦੀ ਕੋਈ ਗੱਲ ਨਹੀਂ, ਕਿਸੇ ਦੇ ਮਗਰ ਨਾ ਲੱਗੋ। ਅਸੀਂ ਤੁਹਾਨੂੰ ਗਾਰੰਟੀ ਦਿੰਦੇ ਹਾਂ ਲਿਖ ਕੇ, ਆਹ ਸੀਡੀਆਈ ਨਾਲ ਤੁਹਾਡਾ ਮੋਟਰਸਾਈਕਲ ਨੂੰ ਕੁਝ ਵੀ ਹੋ ਜਾਵੇ, ਅਸੀਂ ਫੁੱਲ ਗਾਰੰਟੀ ਦਿੰਦੇ ਆ ਬਾਈ। ਚੈਲੰਜ ਆ ਸਾਡਾ, ਐ ਜਿਹੀ ਨਹੀਂ ਕੰਮ ਦੀ ਭਗਤੀ ਕਰੀ ਆ ਯਾਰ ਬਾਈ, ਐਕਸਪੀਰੀਅੰਸ ਹੈਗਾ, ਕਿਸੇ ਦਮ ਨਾਲ ਅਸੀਂ ਬੋਲ ਦਿੰਦੇ ਆ। ਚੱਕ ਕੇ ਅਗਲਾ ਦੂਜੇ ਕੁ ਦਿਨ ਵੀਡੀਓ ਜੀ ਆਹ ਸੀਡੀਆਈ ਐ ਜੀ, ਇਹ ਐਡਵਾਂਸ ਹੋ ਜਾਂਦਾ, ਰਿਟਾਇਰ, ਇਦਾਂ ਦੀ ਕੋਈ ਗੱਲ ਨਹੀਂ ਵੀਰੇ। ਨੇ ਜਾਂ ਦੋਨਾਂ ਪਲੱਗਾਂ ਨੂੰ ਕਰੰਟ ਸਹੀ ਦੇਣਾ ਤਾਂ ਮੋਟਰਸਾਈਕਲ ਨੇ ਬਾਈ ਤੜ ਮਾਰਨੀ ਆ। ਰਹੀ ਗੱਲ ਹਰੀ ਦੀ, ਜਿਹੜਾ ਸਿੰਗਲ ਪਲੱਗ ਤੇ ਚੱਲਦਾ ਹੁੰਦਾ ਬਾਈ, ਤੁਸੀਂ ਨਵੀਂ ਡੱਬੀ ਪਾ ਲਓ ਲਿਆ ਕੇ, ਇਹ ਔਨ the spot ਹੀ ਇੱਕ ਪਲੱਗ ਤੇ ਚੱਲੂ, ਇੱਕ ਪਲੱਗ ਲਾ ਦਿਓ। ਇਹ ਡੱਬੀ ਵੀਰੇ ਪੰਜ ਹਜ਼ਾਰ ਕਿਲੋਮੀਟਰ ਚੱਲਣ ਨਾਲ ਬਿਲਕੁਲ ਡੈਡ ਆ, ਅਸੀਂ ਗਾਰੰਟੀ ਦਿੰਦੇ ਆ ਬਾਈ। ਇੰਜੀਨੀਅਰ ਨੇ, ਜੇ ਅਗਲਾ ਕਹਿੰਦਾ ਜੀ ਇੰਜੀਨੀਅਰ ਪਾਗਲ ਨੇ, ਇੰਜੀਨੀਅਰ ਵੀਰੇ ਪਾਗਲ ਹੀ ਹੁੰਦੇ ਨੇ। ਉਹ ਕਈ ਵਾਰੀ ਕੰਪਨੀਆਂ ਡੁਬੋ ਵੀ ਦਿੰਦੇ ਨੇ ਤੇ ਸਿਰੇ ਵੀ ਚਾੜ੍ਹ ਦਿੰਦੇ ਨੇ ਬਾਈ। ਜਿਨ੍ਹਾਂ ਨੂੰ ਦੁਕਾਨਾਂ ਤੋਂ ਨਿਕਲੇ ਨਹੀਂ ਹੈਗੇ ਬਾਈ, ਕਹਿੰਦੇ ਨੇ ਇੰਜੀਨੀਅਰ। ਬਾਈ ਇੰਜੀਨੀਅਰ ਵੀ ਬੰਦਾ ਹੈਗਾ, ਉਹਦੇ ਵਿੱਚ ਵੀ ਬਹੁਤ ਨਫੇ ਨੁਕਸਾਨ ਹੁੰਦੇ ਨੇ। ਰਾਇਲ ਐਨਫੀਲਡ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਮੈਂ ਗਿਣਾ ਦੂੰ ਤੁਹਾਨੂੰ ਬਾਈ, ਮਿਸਤਰੀ ਤਾਂ ਬੋਲਦੇ ਨਹੀਂ। ਰਾਇਲ ਐਨਫੀਲਡ ਤੋਂ ਬੁਲਟ ਦੀ ਚੈਨ ਨਹੀਂ ਲੋਟ ਹੋਈ, ਉਹ ਵੀ ਇੰਜੀਨੀਅਰ ਦੀ ਬਣਾਈ ਹੋਈ ਹੈ ਬਾਈ। ਆਪਾਂ ਚੈਨ ਸੈੱਟ ਦੀਆਂ ਫਿਰ ਵੀਡੀਓ ਪਾਉਂਦੇ ਆ ਜੀ, ਅਸੀਂ ਪੁਰਾਣਾ ਪਤਾ ਇਹ ਵੱਧ ਚੱਲਦਾ। ਬਾਈ ਇੰਜੀਨੀਅਰ ਬੰਦੇ ਹੀ ਨੇ, ਬੰਦਿਆਂ ਤੋਂ ਹੀ ਗਲਤੀ ਹੁੰਦੀ ਨੇ, ਕੋਈ ਐਡੀ ਗੱਲ ਨਹੀਂ ਵੀ ਜੇ ਇੰਜੀਨੀਅਰ ਨੇ ਬਣਾਤੀ ਤਾਂ ਇਹ ਖਰਾਬ ਨਹੀਂ ਹੋਣੀ ਬਾਈ। ਧਿਆਨ ਰੱਖੋ ਜਿਹਨੇ ਪਾਉਣੀ ਆ ਬਾਈ, ਨੀਲੀ ਡੱਬੀ ਲਾਓ ਸਤਾਰਾਂ ਤੋਂ ਲੈ ਕੇ ਵੀਹ ਮਾਡਲ ਤਾਈਂ, ਅਸੀਂ ਬਿਨਾਂ ਲਿਖ ਕੇ ਦਿੰਦੇ ਹਾਂ ਤੁਹਾਨੂੰ, ਕਿਤੋਂ ਵੀ ਲਵਾ ਲਓ। ਜੇ ਮੋਟਰਸਾਈਕਲ ਨੂੰ ਕੁਛ ਵੀ ਗੜਬੜ ਪੈਂਦੀ ਹੈ ਬਾਈ, ਅਸੀਂ ਜ਼ਿੰਮੇਵਾਰ ਬੈਠੇ ਹਾਂ। ਸਾਡੇ ਨਾਲ ਫੋਨ ਕਰ ਲਿਓ ਜੇ ਤੁਹਾਨੂੰ ਕੋਈ ਮਿਸਤਰੀ ਕਹਿ ਦੇਣਾ ਵੀ ਆਹ ਤੁਹਾਡਾ ਨੀਲੀ ਡੱਬੀ ਲਾਉਣ ਕਰਕੇ ਇੰਜਨ ਖਰਾਬ ਹੋ ਗਿਆ ਬਾਈ, ਉਹਦੀ ਗੈਰੇਜ ਦੇ ਵਿੱਚ ਜਾ ਕੇ ਅਸੀਂ ਕੰਮ ਕਰਕੇ ਦਿਖਾਉਣ ਜੋਗੇ ਹੈਗੇ ਆ ਬਾਈ। ਇੰਨਾ ਕੁ ਮਾਲਕ ਨੇ ਕਿਰਪਾ ਬਖਸ਼ੀ ਆ। ਤੇ ਬਾਈ ਉਹੀ ਨਹੀਂ ਕਿਸੇ ਦੇ ਮਗਰ ਲੱਗੀ ਜਾਂਦਾ ਵੀ ਆਹ ਜੀ ਨੀਲੀ ਅੱਜ ਵੀਡੀਓ ਪਾਤੀ, ਹਰੀ ਚੱਕ ਕੇ ਜੀ ਇਦਾਂ ਫਲਾਨਾ ਧਮਕਾ ਸਿਮਕਾ। ਅਸੀਂ ਇੰਜੀਨੀਅਰ 'ਚ ਹੀ ਰਹੇ ਹੋਏ ਆ ਬਾਈ, ਉਹੀ ਸਾਡੀ ਸੋਚ ਆ ਤੇ ਅਸੀਂ ਖੁੱਲ੍ਹ ਕੇ ਗੱਲ ਕਰ ਦਿੰਦੇ ਹਾਂ। ਅਸੀਂ ਉੱਦਾਂ ਨਹੀਂ ਹੈਗਾ ਜੀ ਆਹ ਲਾ ਕੇ ਚਲੋ ਜੀ ਤੁਹਾਡਾ ਚੱਲ ਪਿਆ ਮੋਟਰਸਾਈਕਲ। ਠੀਕ ਆ ਵੀਰੇ, ਆਹ ਹਰੀ ਡੱਬੀ ਬੇਕਾਰ ਆ। ਇਹ ਚਾਹੇ ਵੀਡੀਓ ਇੰਜੀਨੀਅਰ ਨਾਲ ਅਸੀਂ ਪਹੁੰਚ ਜਾਵੇ, ਇੰਜੀਨੀਅਰ ਨਾਲ ਬਾਈ ਗੱਲ ਵੀ ਕਰਨ ਨੂੰ ਤਿਆਰ ਆ, ਦੋ ਘੜੀ 'ਚ ਬੈਠ ਕੇ ਗੱਲ ਕਰੇ, ਸਾਨੂੰ ਫਰਕ ਦਿਖਾ ਦੇਵੇ ਇਹਦੇ ਵਿੱਚ। ਬਾਈ ਇਹ ਇਲੈਕਟ੍ਰੋਨਿਕ ਪੁਰਜੇ ਹੁੰਦੇ ਨੇ, ਇਹਦੇ ਵਿੱਚ ਖਰਾਬ ਹੋ ਜਾਂਦੇ ਨੇ ਬਾਈ। ਉਹ ਜ਼ਿਆਦਾ ਕਰੰਟ ਹਾਈ ਹੋਣ ਕਰਕੇ ਨਵੀਂ ਨਵੀਂ ਪਹਿਲਾਂ ਚੱਲੂਗੀ, ਪੰਜ ਸੱਤ ਹਜ਼ਾਰ ਕਿਲੋਮੀਟਰ ਮੋਟਰਸਾਈਕਲ ਮਿਸਿੰਗ ਨਹੀਂ ਕਰਦਾ, ਉਦੋਂ ਬਾਅਦ ਮਿਸਿੰਗ ਦੀ ਪ੍ਰੋਬਲਮ ਪੈ ਜਾਂਦੀ ਹੈ ਬਾਈ। ਅਸੀਂ ਗਾਰੰਟੀ ਦਿੰਦੇ ਆ ਬਾਈ, ਜਿਹੜੇ ਇੰਜੀਨੀਅਰ ਨੇ ਬਣਾਏ ਆ ਨਾ, ਮਿਸਤਰੀ ਪਤਾ ਕਰ ਲਵੇ, ਬਰਾਬਰ ਬੈਠ ਕੇ ਗੱਲ ਕਰਨ ਵਾਲੇ ਹੈਗੇ ਆ ਬਾਈ। ਡੱਬੀ ਲਾਓ ਨੀਲੀ ਹਮੇਸ਼ਾ, ਤੁਹਾਡੀ ਮੋਟਰਸਾਈਕਲ ਨੂੰ ਮਿਸਿੰਗ ਦੀ ਲੋੜ ਨਹੀਂ ਪਊਗੀ, ਕਾਰਬੋਰੇਟਰ ਖੋਲ੍ਹਣ ਦੀ ਲੋੜ ਨਹੀਂ ਪੈਂਦੀ ਛੇਤੀ। ਕਈ ਵਾਰੀ ਮਿਸਤਰੀ ਕਾਰਬੋਰੇਟਰ ਤੇ ਬਟਾ ਚਾੜੀ ਜਾਂਦੇ ਨੇ ਜੀ, ਇਹ ਮਿਸਿੰਗ ਕਰਦਾ, ਜੈਟ ਬੰਦ ਹੋ ਗਏ ਜੀ, ਖੜਨ ਨਾਲ ਕੁਝ ਵੀ ਹੋ ਗਿਆ। ਸਤਾਰਾਂ ਤੋਂ ਲੈ ਕੇ ਵੀਹ ਮਾਡਲ ਲਈ। ਠੀਕ ਆ ਵੀਰੇ, ਓਕੇ। ਹਾਂਜੀ ਬਾਈ ਜੀ, ਆਹ ਡੱਬੀ ਦੀ ਗੱਲ ਥੋੜੀ ਜਿਹੀ ਵਿਚਾਲੇ ਰਹਿ ਗਈ। ਤੁਸੀਂ ਆਹ ਨੀਲੀ ਡੱਬੀ ਲਾ ਕੇ ਨਾ ਸਿੰਗਲ ਪਲੱਗ ਤੇ ਮੋਟਰਸਾਈਕਲ ਚਲਾ ਕੇ ਦੇਖਿਓ ਤੁਹਾਨੂੰ ਕੀ ਕਹਿੰਦਾ ਇਹ, ਮਿਸਿੰਗ ਬਹੁਤ ਕਰੂਗਾ। ਤੇ ਆਹ ਡੱਬੀ ਲਾ ਲਓ ਬਾਈ, ਗਾਰੰਟੀ ਦਿੰਦੇ ਆ, ਸਿੰਗਲ ਪਲੱਗ ਦੇ ਪਲੱਗ ਤੋਂ ਦਸ ਦੋ ਇੰਚ ਤਾਰ ਦੂਰ ਰੱਖ ਕੇ ਵੀ ਚਲਾਵੋਗੇ ਤਾਂ ਮਿਸਿੰਗ ਨਹੀਂ ਕਰੂ, ਇੰਜਨ ਨੂੰ ਕੋਈ ਪ੍ਰੋਬਲਮ ਨਹੀਂ ਮਿਲੂ ਬਾਈ। ਜਿਹੜੀ ਨੌਕਿੰਗ ਦੀ ਗੱਲ ਕਰਦੇ ਨੇ, ਨੌਕਿੰਗ ਨੂਕਿੰਗ ਬਾਈ ਕੁਛ ਨਹੀਂ ਹੁੰਦੀ ਹੁੰਦੀ ਇਹਨਾਂ ਦੇ ਵਿੱਚ। ਜਦ ਦੋਨਾਂ ਪਲੱਗਾਂ ਨੂੰ ਕਰੰਟ ਪੂਰਾ ਸਹੀ ਮਿਲਣਾ ਤਾਂ ਮੋਟਰਸਾਈਕਲ ਦੀ ਬੜਕ ਵੀ ਬਣਨੀ ਹੈ ਬਾਈ ਤੇ ਆਵਾਜ਼ ਵੀ ਵਧੀਆ ਰਹਿੰਦੀ ਹੈ। ਠੀਕ ਆ ਜੀ। ਹਾਂਜੀ ਬਾਈ ਜੀ, ਇਹ ਵੀਡੀਓ ਪਾਉਣੀ ਨਹੀਂ ਸੀ ਯਾਰ, ਇਹ ਪਾਉਣੀ ਪੈ ਗਈ ਸਾਨੂੰ। ਜਿਹੜੇ ਇੰਜੀਨੀਅਰ ਇੰਜੀਨੀਅਰ ਪਿੱਟੀ ਜਾਂਦੇ ਨੇ ਨਾ, ਗਲਤੀਆਂ ਬੰਦੇ ਤੋਂ ਹੀ ਹੁੰਦੀਆਂ ਨੇ ਬਾਈ। ਇੰਜੀਨੀਅਰ ਇੱਕ ਇਹੋ ਜਿਹੀ ਚੀਜ਼ ਆ, ਕੰਪਨੀਆਂ ਨੂੰ ਕਾਮਯਾਬ ਵੀ ਕਰ ਦਿੰਦੇ ਨੇ ਤੇ ਡੁਬੋ ਵੀ ਦਿੰਦੇ ਨੇ ਬਾਈ। ਯਾਰ ਕੋਈ ਗਲਤ ਪ੍ਰੋਡਕਟ ਬਣ ਜਾਂਦਾ ਕਿਸੇ ਚੀਜ਼ ਦੇ ਵਿੱਚ, ਉਹ ਬੰਦਾ ਫਿਰ ਫੇਲ ਵੀ ਹੋ ਜਾਂਦਾ। ਪਰ ਇਹ ਚੀਜ਼ਾਂ ਬਣਾਉਣ ਨੂੰ ਬਾਈ ਕੋਈ ਮਿੱਟੀ ਦੀਆਂ ਤਾਂ ਹੈ ਨਹੀਂ ਵੀ ਉੱਦਾਂ ਹੀ ਬਣਾਤੀਆਂ ਹਨਾ। ਹੁਣ ਰਾਇਲ ਐਨਫੀਲਡ ਤੋਂ ਇੰਜੀਨੀਅਰ ਪਿੱਟਦੇ ਨੇ ਬਾਈ, ਇਹਦੇ ਵਿੱਚ ਬਹੁਤ ਦਿੱਕਤਾਂ ਆਉਂਦੀਆਂ ਨੇ, ਮਿਸਤਰੀ ਬੋਲਦੇ ਨਹੀਂ, ਕਸਟਮਰ ਨੂੰ ਪਤਾ ਨਹੀਂ ਹੁੰਦਾ, ਜਿਹਦੇ ਕੋਲ ਸਿੰਗਲ ਚੱਲਦਾ ਅਗਲਾ ਚਲਾਈ ਜਾਂਦਾ। ਹੁਣ ਰਾਇਲ ਐਨਫੀਲਡ ਤੋਂ ਤੈਨੂੰ ਦਿਖਾਉਣਾ ਬਾਈ ਮੈਂ, ਆਹ ਰਬੜ ਰਿੰਗ ਵਾਲੀਆਂ ਚੈਨਾਂ ਨੇ, ਇਹ ਨਹੀਂ ਸਾਲੀਆਂ ਲੋਟ ਆਉਂਦੀਆਂ। ਬਾਅਦ ਚ ਇਹੀ ਮਿਸਤਰੀ ਕਹਿੰਦੇ ਨੇ ਜੀ ਚੈਨ ਆਹ ਪਾਓ, ਇਹ ਇੰਜੀਨੀਅਰ ਦੀ ਗਲਤੀ ਹੈ, ਚੈਨ ਨਹੀਂ ਵਧੀਆ ਬਣਾਈ। ਬਾਈ ਇਨਸਾਨ ਤੋਂ ਹੀ ਗਲਤੀਆਂ ਹੁੰਦੀਆਂ ਨੇ, ਇੰਜੀਨੀਅਰ ਕੋਈ ਐਡੀ ਵੱਡੀ ਚੀਜ਼ ਨਹੀਂ ਹੈਗੀ, ਇਨਸਾਨਾਂ ਦੇ ਵਿੱਚੋਂ ਹੀ ਨਿਕਲਦੇ ਨੇ ਬਾਈ, ਪੜ੍ਹ ਲਿਖ ਕੇ ਆਪਣੇ ਵਿੱਚੋਂ ਹੀ ਨਿਕਲੇ ਹੋਏ ਨੇ। ਚਲੋ ਆਪਾਂ ਤਾਂ ਉਹਨਾਂ ਦੇ ਤਿਆਰ ਕਰੇ ਹੋਏ ਕੰਮ ਕਰਨ ਵਾਲੇ ਮਿਸਤਰੀ ਆ ਬਾਈ ਆਪਾਂ, ਠੀਕ ਆ ਜੀ। ਬਾਕੀ ਗਲਤੀਆਂ ਸਾਰਿਆਂ ਤੋਂ ਹੋ ਜਾਂਦੀਆਂ ਨੇ, ਕੋਈ ਵੱਡੀ ਗੱਲ ਨਹੀਂ ਵੀ ਉਹਨਾਂ ਤੋਂ ਕੋਈ ਚੀਜ਼ ਨਹੀਂ ਗਲਤ ਬਣ ਸਕਦੀ, ਕਿਉਂ ਚੀਜ਼ ਦਾ ਮਾਰਕੀਟ ਦੇ ਵਿੱਚ ਜਾਂ ਚੱਲਦੀ ਹੈ ਬਾਈ ਫੇਰ ਹੀ ਪਤਾ ਲੱਗਦਾ। ਧਿਆਨ ਰੱਖੋ। ਬਾਕੀ ਚੈਨ ਚੂਨ
ਨਾਲੇ ਵੀਰੇ ਆਹ ਚੈਨ ਦਾ ਕਹਿੰਦੇ ਸੀਗੇ ਵੀ ਜਿਹੜੀ ਇਹਨਾਂ ਦੀ ਆਪਦੀ ਚੈਨ ਆ ਰਬੜ ਰਿੰਗ ਵਾਲੀ।
ਜਿਹੜੀ ਇਹਨਾਂ ਦੀ ਰਾਇਲ ਐਨਫੀਲਡ ਦੀ ਚੈਨ ਆ ਬਾਈ, ਉਹ ਕਿਸੇ ਕੰਮ ਦੀ ਨਹੀਂ ਹੈਗੀ। ਇਹ ਆਪ ਪ੍ਰੋਜੈਕਟ ਸਮਾਨ ਯਾਨੀ ਕਿ ਬਹੁਤ ਘੱਟ ਤਿਆਰ ਕਰਦੇ ਨੇ, ਸਾਈਡਾਂ ਤੋਂ ਜ਼ਿਆਦਾ ਸਮਾਨ ਲੈਂਦੇ ਨੇ ਇਹਨਾਂ ਤੋਂ।
ਹੂੰ।
ਹੁਣ ਬੁਲਟ ਦੀ ਚੈਨ ਨਵਾਂ ਮਾਡਲ ਵੀ ਆਇਆ ਬਾਈ, ਉਹਦੀ ਚੈਨ ਵੀ ਬੇਕਾਰ ਆ। ਸਿੱਧਾ ਆਪਾਂ ਠੋਕ ਕੇ ਕਹਿੰਦੇ ਆ, ਕਸਟਮਰ ਜਾਂਦਾ ਡੇਢ ਦੋ ਸੌ ਰੁਪਈਆ ਸਪਰੇਅ ਮਾਰ ਕੇ ਚੈਨ ਦਾ ਹੀ ਲੈ ਲੈਂਦੇ ਨੇ ਬਾਈ। ਉਹਨੂੰ ਹਮੇਸ਼ਾ ਮਸ਼ੀਨ ਵਾਲਾ ਤੇਲ ਵਰਤੋ ਬਾਈ, ਜਿਹੜਾ ਆਪਾਂ ਘਰਾਂ 'ਚ ਸਿਲਾਈ ਮਸ਼ੀਨਾਂ ਨੂੰ ਦਿੰਦੇ ਹਾਂ, ਤਾਰਾਂ ਵਾਲਾ ਬੁਰਸ਼ ਫੇਰ ਕੇ ਉਹ ਲਾਓ ਤੇਲ।
ਆਹੋ ਇਹ।
ਅਦਰਵਾਇਜ਼ ਬਾਈ ਇੰਜੀਨੀਅਰ ਤੋਂ ਉਹ ਚੀਜ਼ ਤਾਂ ਨਿਕਲੀ ਨਹੀਂ ਹੈਗੀ ਬਾਈ। ਰੇਟ ਤਿੱਗਣਾ ਕਰਤਾ ਬੁਲਟ ਦਾ, ਦੇਖਦੇ ਦੇਖਦੇ ਚੈਨਾ ਬੇਕਾਰ ਜਮਾ। ਕੋਈ ਯਾਰ ਇਹ ਇੰਜੀਨੀਅਰ ਵਾਲੇ ਦਿਹਾਈ ਪਿੱਟਦੇ ਨੇ ਮਿਸਤਰੀ, ਇਹਨਾਂ ਦੇ ਮਗਰ ਨਾ ਲੱਗੋ। ਜਿਹੜੀ ਚੀਜ਼ ਤੁਹਾਨੂੰ ਕਹਾਂਗੇ ਪੂਰੇ ਤੱਥ ਨਾਲ ਕਹਾਂਗੇ ਬਾਈ, ਜਿਹੜੀ ਚੀਜ਼ ਕਾਮਯਾਬ ਆ ਧਿਆਨ ਰੱਖੋ।
ਇਹ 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 ਹੈ ਵੀਰੇ, ਇਸੇ ਗੱਲ ਕਰਕੇ ਵੀ ਜਿਹੜਾ ਇਹਦਾ ਰਾਇਲ ਐਨਫੀਲਡ ਦਾ ਆਪਦਾ ਚੈਨ ਸੈੱਟ ਆਪਾਂ ਉਹ ਨਹੀਂ ਪਾਉਂਦੇ ਹੈਗੇ, ਆਪਾਂ ਰੋਲਨ ਦਾ ਪਾਉਂਦੇ ਆ।
ਨਵੇਂ ਮਾਡਲ ਦਾ ਚੈਨ ਸੈੱਟ ਘੱਟ ਪਵਾਓ, ਰੂਲਨ ਦਾ ਜ਼ਿਆਦਾ ਪਵਾਓ। ਹਾਂ ਬਾਈ, ਆਪਾਂ ਰੂਲਨ ਦਾ ਵਰਤਦੇ ਆ, ਰੂਲਨ ਦੀ ਚੈਨ ਵਧੀਆ ਆਉਂਦਾ, ਉਹਦੇ ਵਿੱਚ ਵੀ ਰੂਲਨ ਦਾ, ਉਹਦੇ ਵਿੱਚ ਰਬੜ ਰਿੰਗ ਵਾਲਾ ਆਉਂਦਾ।
ਹਾਂ ਹਾਂ। ਹੂੰ
ਇਹ ਵਿਦਆਊਟ ਪੈਕਿੰਗ ਅਨਫੀਲਡ ਦੀ ਤੋਂ ਬਿਨਾਂ ਆਉਂਦਾ। ਰੂਲਨ ਦਾ ਓਰੀਜਨਲ ਚੈਨ ਸੈੱਟ ਆ, ਉਹ ਵੀ ਉਹ ਬਹੁਤ ਵਧੀਆ ਚੱਲਦਾ ਬਾਈ। ਕੋਈ ਸਪਰੇਅ ਦਾ ਚੱਕਰ ਨਹੀਂ, ਤੁਸੀਂ ਨਾਰਮਲ ਤੇਲ ਲਵਾਓ, ਟਾਈਟ ਕਰਾ ਕੇ ਚੈਨ ਨੂੰ, ਓਕੇ ਚੱਲਦੀ ਹੈ ਬਾਈ।
ਹੂੰ। ਨਾਲੇ ਕਹਿੰਦੇ ਵੀਰੇ ਉਹ ਡਬਲ ਕਿਲੋਮੀਟਰ ਕੱਢ ਦਿੰਦਾ ਇਹਦੇ ਨਾਲੋਂ, ਇਹ ਜਿਵੇਂ ਚੌਦਾਂ ਕੁ ਹਜ਼ਾਰ ਕੱਢਦਾ।
ਚੈਨ ਸੈੱਟ ਵੀਰੇ ਕੋਈ ਵੀ ਆ, ਥੋੜੀ ਜਿਹੀ ਆਪਦੀ ਕੇਅਰ ਤੇ ਆ।
ਹੂੰ ਹੂੰ।
ਉਡਾਉਣ ਨੂੰ ਜਿਹੜਾ ਰੂਲਨ ਦਾ ਚੈਨ ਸੈੱਟ ਆ, ਜੇ ਤੁਸੀਂ ਇੱਕ ਵਾਰੀ ਪਵਾ ਕੇ ਮੁੜ ਕੇ ਕਸਾਉਣੀ ਨਹੀਂ ਚੈਨ, ਤਾਂ ਉਹ ਵੀ ਉੱਡਣੀ ਆ। ਬਾਕੀ ਬਾਬਾ ਨਿਗਾਹ ਰੱਖਿਆ ਕਰੋ, chain set brake leather chain ਤਾਂ ਦੀ ਵੈਸੇ ਹੀ ਬਾਹਰੋਂ ਦਿਖ ਜਾਂਦੀ ਆ, ਚੈੱਕ ਕਰ ਲਈ ਦੀ ਆ ਪੈਰ ਲਾ ਕੇ।
ਠੀਕ ਆ ਵੀਰੇ।
ਜੇ ਨਹੀਂ ਹੱਥ ਲਾਉਣਾ, ਚੀਚੀ ਲਾ ਕੇ ਨਹੀਂ ਦੇਖਣੀ, ਤਾਂ ਪੈਰ ਲਾ ਕੇ ਚੈੱਕ ਕਰ ਲਿਆ ਕਰੋ ਵੀ ਢਿੱਲੀ ਆ। ਠੀਕ ਆ ਜੀ, ਓਕੇ।
ਨਾਲੇ ਕਹਿੰਦੇ ਵੀਰੇ ਆ ਇਹਨਾਂ ਦੀ ਜਿਹੜੀ ਟੈਂਕੀ ਆ ਹਨਾ, ਟੈਂਕੀ ਦੇ ਵਿੱਚ ਜਿਹੜੀ ਰਬੜ ਲਬੜ ਰਬੜ ਲੱਗੀ ਹੁੰਦੀ ਆ, ਉਹ ਨਾਲ ਗੈਸ ਨਹੀਂ ਬਣ ਜਾਂਦੀ, ਉਹਦਾ ਹੱਲ ਵੀ ਨਹੀਂ ਹੋਇਆ ਇਹਨਾਂ ਤੋਂ ਕਹਿੰਦੇ।
ਹਾਂਜੀ। ਹੂੰ ਉਹ ਯਾਰ ਜਿਹੜੀਆਂ ਥੱਲੇ ਵਾਲੀਆਂ ਪੈਪਾਂ ਵੀ ਨੇ, ਉਹ ਵੀ ਫੇਲ ਨੇ ਇਹਨਾਂ ਦੀਆਂ, ਜਿਹੜੀਆਂ ਲਾਈਆਂ ਨੇ ਗੈਸ ਗੂਸ ਵਾਲੀਆਂ, ਉਹ ਕੋਈ ਐ ਦਾ ਰੀਜਨ ਹੀ ਨਹੀਂ ਹੈਗਾ। ਇਹ ਢੱਕਣ ਇੱਕ ਤਾਂ ਇਹਨਾਂ ਨੇ ਬਣਾ ਬਾਹਲੇ ਸੀਲਡ ਦਿੱਤੇ ਬਾਈ। ਇਹ ਰਬੜ ਵੱਢਣ ਦਾ ਰੀਜਨ ਹੁੰਦਾ ਹਵਾ ਕ੍ਰਾਸ ਹੋਣ ਵਾਸਤੇ, ਸਮਝ ਗਏ?
ਹੂੰ ਹੂੰ
ਬੀ ਐਸ ਸਿਕਸ ਵੀ ਵੀ ਬਣਦੀ ਆ ਇਹਨਾਂ ਦੀ। ਰਬੜਾਂ ਦੇ ਵਿੱਚੋਂ ਹਵਾ ਆਪਾਂ ਕਿਸੇ ਹਿਸਾਬ ਨਾਲ ਖੋਲ ਕੇ ਹੋਰ ਕੱਢ ਨਹੀਂ ਸਕਦੇ। ਉਹ ਅਸੀਂ ਸੁਝਾਅ ਦਿੰਦੇ ਆ ਵੀ ਰਬੜ ਵੱਢੋ, ਧਵਾਉਣ ਵੇਲੇ ਥੋੜਾ ਜਿਹਾ ਪਰਹੇਜ਼ ਰੱਖੋ।
ਹੂੰ ਹੂੰ।
ਤੇ ਬਾਕੀ ਦੇਖੋ ਜੇ ਕੰਪਨੀ ਇਹਨਾਂ ਦਾ ਕੁਝ ਕਰਦੀਆਂ ਨੇ ਆਉਣ ਵਾਲੇ ਮਾਡਲਾਂ ਦੇ ਵਿੱਚ।
ਹੂੰ।
ਠੀਕ ਆ, ਤੇ ਬਾਕੀ ਓਕੇ ਆ ਵੀਰੇ ਜਮਾ।
ਠੀਕ ਆ ਜੀ,
ਠੀਕ ਆ, ਚਲਾਓ ਵੀਰੇ। ਠੀਕ ਆ ਜੀ, ਠੀਕ ਆ ਜੀ।
ਓਕੇ ਜੀ।